ਹੈਲੋ, ਵਾਹਿਗੁਰੂ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਜੀ ਕਿ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲ ਰਹੇ ਨੇ, ਸੋ ਉਹਨਾਂ ਉੱਪਰ ਚਾਰ ਲਾਈਨਾਂ ਮੇਰੇ ਭਰਾ ਹਰਮਨ ਹੈਰੀ ਜੀ ਔਰ ਸਾਰਾ ਪਰਿਵਾਰ, ਮਿਊਜ਼ਿਕ ਪਰਿਵਾਰ ਵੱਲੋਂ ਸਾਡੇ ਕੋਸ਼ਿਸ਼ ਕਰਦੇ ਹਾਂ ਕਿ ਛੋਟੀ ਜਿਹੀ ਇੱਕ ਸ਼ਰਧਾਂਜਲੀ ਛੋਟੇ ਸਾਹਿਬਜ਼ਾਦਿਆਂ ਨੂੰ। ਵਾਹਿਗੁਰੂ ਜੀ ਪ੍ਰਵਾਨ ਕਰਨੀ।
ਛੋਟੇ ਛੋਟੇ ਬਾਲ ਦੋਵੇਂ, ਛੋਟੇ ਛੋਟੇ ਬਾਲ ਦੋਵੇਂ, ਉਮਰਾਂ ਨਿਆਣੀਆਂ, ਹੌਲੀ ਹੌਲੀ ਚੱਲ ਵੇ ਤੂੰ ਸਰਸਾ ਦੇ ਪਾਣੀਆਂ।
ਹੌਲੀ ਹੌਲੀ ਚੱਲ ਵੇ ਤੂੰ ਸਰਸਾ ਦੇ ਪਾਣੀਆਂ।
ਉਹ ਛੋਟੇ ਛੋਟੇ ਬਾਲ ਦੋਵੇਂ। ਹੋਇਆ ਕੀ ਜੇ ਜ਼ੁਲਮਾਂ ਦੇ ਹਾਏ ਲੰਘ ਚੱਲੇ ਹੜ੍ਹ ਵੇ, ਆ ਲਹੂ ਨਾਲ ਭਿੱਜਿਆ ਸਵੇਰਾ ਜਾਣਾ ਚੜ੍ਹ ਵੇ। ਹੋਇਆ ਕੀ ਜੇ ਜ਼ੁਲਮਾਂ ਦੇ ਹਾਏ ਲੰਘ ਚੱਲੇ ਹੜ੍ਹ ਵੇ, ਆ ਲਹੂ ਨਾਲ ਭਿੱਜਿਆ ਸਵੇਰਾ ਜਾਣਾ ਚੜ੍ਹ ਵੇ, ਸਵੇਰਾ ਜਾਣਾ ਚੜ੍ਹ ਵੇ। ਹੌਕੇ ਪਈਆਂ ਲੈਣਗੀਆਂ, ਹੌਕੇ ਪਈਆਂ ਲੈਣਗੀਆਂ ਆ ਦੁੱਧਾਂ ਚ ਮਧਾਣੀਆਂ। ਹੌਲੀ ਹੌਲੀ ਚੱਲ ਵੇ ਤੂੰ ਸਰਸਾ ਦੇ ਪਾਣੀਆਂ, ਹੌਲੀ ਹੌਲੀ ਚੱਲ ਵੇ ਤੂੰ ਸਰਸਾ ਦੇ ਪਾਣੀਆਂ। ਆ ਛੋਟੇ ਛੋਟੇ ਬਾਲ ਦੋਵੇਂ।